ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਤੇ ਅੱਜ ਸਾਡੇ ਪਿੰਡ ਦੇ ਅੱਡੇ ਤੇ ਸਬਜ਼ੀਆਂ ਤੇ ਫਲਾਂ ਦਾ ਭਰਿਆ ਹੋਇਆ ਕੈਂਟਰ ਖੜਾ, ਤੇ ਸਾਡੇ ਪਿੰਡ ਦੇ ਜਿਹੜੇ ਵਸਨੀਕ ਆ ਉਹ ਨਾਲ ਖੜੇ ਆ। ਇੱਕ ਬੜਾ ਵਧੀਆ ਜਿਵੇਂ ਕੋਈ ਬਾਰ ਬਣਾਇਆ ਹੁੰਦਾ, ਜਾਣਕਾਰੀ ਲੈਂਦੇ ਆ। ਸਾਡੇ ਮਾਨਯੋਗ ਚੇਅਰਮੈਨ ਸਾਹਿਬ ਵੀ ਆਏ ਖੜੇ ਆ, ਪੁੱਛਦੇ ਆ ਵੀ ਅੱਜ ਕੀ ਗੱਲਬਾਤ ਆ, ਕਿਉਂ ਇਹ ਇਕੱਠ ਕੀਤਾ ਤੇ ਇਹ ਕੀ ਪ੍ਰੋਗਰਾਮ ਹੈ, ਉਹਦੇ ਬਾਰੇ ਸਾਰੀ ਲੈਂਦੇ ਜਾਣਕਾਰੀ ਇਹਨਾਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਚੇਅਰਮੈਨ ਸਾਹਿਬ, ਕੀ ਹਾਲ ਆ ਜੀ?
ਵਧੀਆ ਜੀ ਵਧੀਆ, ਠੀਕ ਆ, ਤੁਸੀਂ ਸੁਣਾਓ?
ਆ ਕੀ ਪ੍ਰੋਗਰਾਮ ਆ, ਕੀ ਬਣਾ ਰਹੇ ਹੋ ਤੁਸੀਂ?
ਇਹ ਅੱਜ ਆਪਣੇ ਇੱਥੇ ਭਰਾਵਾਂ ਨੇ ਜਿਹੜਾ Pandori fast food and juice bar the opening ਕੀਤੀ ਹੈ ਤੇ ਅੱਜ ਨਵਾਂ ਕੰਮ, ਇਹਨਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਆ, ਕਿਉਂਕਿ ਨੌਜਵਾਨ ਯੂਥ ਜਿਹੜਾ ਆਪਣਾ ਤੁਹਾਨੂੰ ਪਤਾ ਹੈ ਕਿ ਛੱਡ ਛੱਡ ਕੇ ਬਾਹਰ ਜਾਣ ਦੇ ਚੱਕਰਾਂ 'ਚ ਕਰੇਜ਼ ਸੀ, ਪਰ ਜੇ ਇੱਥੇ ਪੰਜਾਬ 'ਚ ਹੀ ਕੰਮ ਕੀਤੇ ਜਾਣ ਤਾਂ ਕੰਮ ਬਹੁਤ ਹੈ। ਸੋ ਇਹਨਾਂ ਨੇ ਅੱਜ ਰਲ ਕੇ ਤਿੰਨਾਂ ਜਣਿਆਂ ਨੇ ਇੱਥੇ ਇਹ fast food and juice bar ਤੇ ਤਾਜ਼ੇ ਫਲ ਸਬਜ਼ੀਆਂ ਦੀ ਜਿਹੜੀ ਹੈ ਸਾਰਾ ਕੰਮ ਸ਼ੁਰੂ ਕੀਤਾ। ਇਹਨਾਂ ਨੂੰ ਲੱਖ ਲੱਖ ਅਸੀਂ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਕੰਮ ਹੈ ਬਿਲਕੁਲ ਸਕਸੈਸਫੁਲ ਹੋਵੇ ਤੇ ਅੱਗੇ ਜਾ ਕੇ ਹੋਰ ਇਸ ਚੀਜ਼ ਨੂੰ ਪਾਏ ਨਾਲ ਵੱਧ ਤੋਂ ਵੱਧ ਤਰੱਕੀ ਕਰਕੇ ਇਸ ਕੰਮ ਨੂੰ ਬੜਾਵਾ ਦੇਣ।
ਅੱਛਾ, ਤੁਸੀਂ ਫਿਰ ਮਹੂਰਤ ਤੇ ਆਏ ਸੀ ਅੱਜ, ਤੇ ਇਹ ਕੀ ਕੀ ਇਹਦੇ ਵਿੱਚ ਸੁਵਿਧਾ ਮਿਲੂਗੀ, ਕੀ ਕੀ ਬਣਾ ਰਹੇ ਆ ਵੀਰ ਆਪਣੇ?
ਹਾਂਜੀ ਹਾਂ, ਅੱਜ ਓਪਨਿੰਗ ਕੀਤੀ ਹੈ। ਇਹਦੇ 'ਚ ਵੈਜੀਟੇਰੀਅਨ ਫਾਸਟ ਫੂਡ ਹਜੇ ਪਹਿਲਾਂ ਜੂਸ ਬਾਰ ਹੈ, ਤਾਜ਼ਾ ਫਲਾਂ ਦਾ ਜੂਸ ਤੇ ਸਬਜ਼ੀਆਂ, ਤਾਜ਼ੀਆਂ ਸਬਜ਼ੀਆਂ ਤੇ ਫਲ ਜਿਹੜੇ ਹੈ, ਹਜੇ ਇਹਦੇ 'ਚ ਇਹੀ ਕੰਮ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਥੋੜ੍ਹਾ ਜਿਹਾ ਅੱਗੇ ਜਾ ਕੇ ਪ੍ਰੋਗਰੈਸ ਹੋਊਗੀ, ਉੱਥੇ ਕੰਮ ਨੂੰ ਜਿਹੜਾ ਵਧਾਵਾ ਦਿੱਤਾ ਜਾਊਗਾ।
ਅੱਛਾ, ਜਿਹੜੀਆਂ ਸਬਜ਼ੀਆਂ ਉਹ ਘਰ ਦੀਆਂ ਬਣਾਈਆਂ ਹੋਣਗੀਆਂ ਜਾਂ
ਘਰ ਦੇ ਵੀ ਤਿਆਰ ਫਲ ਫਰੂਟ ਇੱਥੇ ਤੇ ਸਬਜ਼ੀਆਂ ਮਿਲਣਗੀਆਂ ਤੇ ਦੂਸਰੀਆਂ ਵੀ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਉਹ ਮਿਕਸ ਹੀ ਚੱਲੂਗਾ ਹਜੇ ਫਿਲਹਾਲ। ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਸਾਰਾ ਔਰਗੈਨਿਕ ਹੋ ਜਾਊਗਾ, ਘਰਾਂ ਤੋਂ ਜਿਹੜੀ ਹੈ ਸਬਜ਼ੀ ਉਹ ਤਿਆਰ ਹੋਊਗੀ ਆਟੋਮੈਟਿਕ।
ਆਰਗੈਨਿਕ ਤਿਆਰ ਕਰ ਰਹੇ ਹੋ?
ਹਾਂਜੀ।
ਚਲੋ, ਬੜੀ ਖੁਸ਼ੀ ਦੀ ਗੱਲ ਆ, ਤੇ ਸਭ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਇਹਦੀ ਲੋਕੇਸ਼ਨ ਦੱਸਿਆ ਜੋ।
ਇਹ ਬਸ ਆ ਜਲੰਧਰ ਰੋਡ ਤੇ ਪੰਡੋਰੀ ਤੋਂ ਜਦੋਂ ਤੁਸੀਂ ਧਰਮਕੋਟ ਵਾਲੀ ਸਾਈਡ ਜਾਂਦੇ ਹੋ, ਰੋਂਗ ਸਾਈਡ ਆਪੋਜੀਟ ਫੌਜੀ ਦਾ ਪੰਪ ਜਿਹੜਾ ਉਹਦੇ ਬਿਲਕੁਲ ਆਪੋਜੀਟ ਹੈ ਇੱਧਰਲੇ ਬੰਨੇ ਲਹਿੰਦੇ ਵਾਲੇ ਪਾਸੇ। ਜੇ ਧਰਮਕੋਟ ਤੋਂ ਤੁਸੀਂ ਆਓਗੇ ਤਾਂ ਤਿੰਨ ਚਾਰ ਕਿਲੋਮੀਟਰ ਆਓਗੇ ਤਾਂ ਜਲੰਧਰ ਰੋਡ ਫਰੋਜ਼ ਵਾਲੇ ਤੋਂ ਪਹਿਲਾਂ ਆਊਗੀ ਇਹ ਲੋਕੇਸ਼ਨ।
ਬਾਬਾ ਗੇਂਦੀ ਰਾਮ ਜੀ ਤੇ ਪੰਡੋਰੀ ਵਾਲੇ ਅੱਡੇ ਦੇ ਸੰਨ ਦੇ ਵਿੱਚ ਆ, ਹਨਾ, ਕਨਾਲ ਵਿਊ ਤੋਂ ਅਗਲੇ ਪਾਸੇ।
ਹਾਂ, ਬਾਬਾ ਗੇਂਦੀ ਰਾਮ ਜੀ ਦੇ ਕਨਾਲ ਬਿਲਕੁਲ ਸੰਨ ਦੇ ਵਿੱਚ, ਹਾਂਜੀ, ਅਗਲੇ ਪਾਸੇ।
ਇਹ ਕਨਾਲ ਵਿਊ ਵਾਲੀ ਸਾਈਡ ਤੇ ਆ ਫਾਸਟ ਫੂਡ ਆ, ਜੂਸ ਬਾਰ ਆ ਅਤੇ ਫਰੂਟ ਦਾ ਕੰਮ ਆ ਜਿਹੜਾ ਪੰਡੋਰੀ ਰਾਈਆਂ ਤੋਂ ਸਾਡੇ ਵੀਰ ਆ, ਉਹਨਾਂ ਨੇ ਰਲ ਮਿਲ ਕੇ ਸ਼ੁਰੂ ਕੀਤਾ। ਤੇ ਇਹ ਇੱਕ ਬਹੁਤ ਵਧੀਆ ਸੁਨੇਹਾ ਵੀ ਆ, ਕਿਉਂਕਿ ਜਦੋਂ ਸਾਡੇ ਜਿਹੜੇ ਪੰਜਾਬ ਨੇ ਇੱਕ ਟੀਚਾ ਬਣਾ ਲਿਆ ਵੀ ਪਲੱਸ ਟੂ ਕਰਕੇ ਜਾਂ ਬੀਏ ਕਰਕੇ ਬਾਹਰ ਜਾ ਕੇ ਕੰਮ ਲੱਭਦੇ ਆ ਤੇ ਤਕਰੀਬਨ ਲੱਖਾਂ ਰੁਪਈਏ ਖਰਚ ਕੇ ਜਾਂਦੇ ਆ, ਤੇ ਉੱਥੇ ਵੀ ਜਿਹੜਾ ਕਾਰੋਬਾਰ ਇਹੀ ਕੁਝ ਕਰਨਾ ਪੈਂਦਾ। ਤੇ ਬੜੀ ਵਧੀਆ ਗੱਲ ਆ, ਉਪਰਾਲਾ ਬੜਾ ਵਧੀਆ ਹੈ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਡੇ ਭਰਾਵਾਂ ਨੂੰ ਇਸ ਚੀਜ਼ 'ਚ ਤਰੱਕੀ ਬਖਸ਼ੇ, ਤਾਂ ਕਿ ਸਾਡੇ ਜਿਹੜੇ ਹੋਰ ਵੀ ਇੱਥੇ ਪੰਜਾਬ ਦੇ ਭਰਾ ਬਾਹਰ ਜਾਣ ਲਈ ਉਤੇਜਿਤ ਹੋਏ ਪਏ ਆ ਵੀ ਬਾਹਰ ਪਤਾ ਨਹੀਂ ਕਿੰਨੀ ਕੁ ਕਮਾਈ ਆ। ਜੇ ਸਾਡੇ ਪੰਜਾਬ ਦੇ ਵਿੱਚ ਵੀ ਕੰਮ ਕੀਤਾ ਜਾਵੇ ਤਾਂ ਬਹੁਤ ਕਮਾਈ ਵਾਲੇ ਸਾਧਨ ਆ। ਲੋਕ ਬਾਹਰੋਂ ਆ ਕੇ ਵੀ ਕੰਮ ਸ਼ੁਰੂ ਕਰ ਰਹੇ ਆ ਤੇ ਬੜੀ ਵਧੀਆ ਗੱਲ ਆ। ਤੇ ਦੁਬਾਰਾ ਫਿਰ ਤੁਹਾਨੂੰ ਲੋਕੇਸ਼ਨ ਦੱਸ ਦਿੰਨੇ ਆ। ਬਾਬਾ ਗੇਂਦੀ ਰਾਮ ਜੀ ਤੋਂ ਅਗਲੇ ਪਾਸੇ ਜਿਹੜਾ ਕਨਾਲ ਵਿਊ ਢਾਬਾ ਆਉਂਦਾ ਏ ਤੇ ਪੰਡੋਰੀ ਅਰਾਈਆਂ ਦਾ ਜਿਹੜਾ ਮੇਨ ਅੱਡਾ ਏ, ਉਹਦੇ ਸੰਨ ਦੇ ਵਿੱਚ ਸਾਡੇ ਇਹ Pandori fast food bar,
Pandori fast food ਇਹਦੇ ਦੇ ਇਹਦੇ ਜਿਹੜੇ ਓਨਰ ਨੇ ਉਹ ਸੰਪੂਰਨ ਸਿੰਘ ਔਲਖ, ਸਰਜੀਤ ਸਿੰਘ ਔਲਖ, ਜਗਦੀਪ ਸਿੰਘ ਅਲਕਾ, ਤਿੰਨਾਂ ਵੀਰਾਂ ਦਾ ਸਾਂਝਾ ਕੰਮ ਹੈ।
ਹਾਂਜੀ, ਸਾਡੇ ਤਿੰਨ ਭਰਾਵਾਂ ਨੇ ਆ, ਬਾਈ ਸੰਪੂਰਨ ਸਿੰਘ ਤੇ ਸਰਜੀਤ ਸਿੰਘ ਔਲਖ ਤੇ ਬਾਈ ਜਗਦੀਪ ਸਿੰਘ।
ਸਰਜੀਤ ਸਿੰਘ ਔਲਖ,
ਬੁਲਾਓ ਜੀ, ਫਤਿਹ ਕਰੋ। ਚਲੋ, ਬੜੀ ਵਧੀਆ ਗੱਲ ਆ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ। ਲੋਕੇਸ਼ਨ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਨੇ ਆ ਵੀ ਕਨਾਲ view ਅਤੇ ਪੰਡੋਰੀ ਵਾਲੇ ਅੱਡੇ ਦੇ ਵਿਚਕਾਰ ਆ ਫਾਸਟ ਫੂਡ ਤੇ ਜੂਸ ਬਾਰ ਅਤੇ ਫਰੂਟ ਦਾ, ਤਾਜ਼ੇ ਫਲਾਂ ਦਾ, ਹਨਾ, ਆਰਗੈਨਿਕ ਸਬਜ਼ੀਆਂ ਦਾ।
Home home delivery, home delivery.
ਸੋ ਬਹੁਤ ਬਹੁਤ ਮੁਬਾਰਕਾਂ ਜੀ ਭਰਾ ਜੀ ਤੁਹਾਨੂੰ। ਸਭ ਨੂੰ ਬੇਨਤੀ ਆ ਵੀ ਇੱਥੇ ਤੇ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦੇ ਆ ਵੀ ਸਾਡੇ ਭਰਾ ਕਹਿੰਦੇ ਵੀ ਅਸੀਂ ਹੋਮ ਡਿਲੀਵਰੀ ਵੀ ਕਰਾਂਗੇ, ਘਰ ਘਰ ਤੱਕ ਪਹੁੰਚਾਵਾਂਗੇ।
Home home delivery, home delivery.
ਤੇ ਕਿਸੇ ਨੇ ਵੀ ਆਪਦਾ ਕੋਈ ਨੰਬਰ
ਨੌਂ ਸੱਤ ਅੱਠ ਟ੍ਰਿਪਲ ਜ਼ੀਰੋ ਟ੍ਰਿਪਲ ਅੱਠ
ਪੰਜਾਬੀ ਚ
ਸਤਾਨਵੇਂ ਅੱਠ ਹਜ਼ਾਰ ਅਠਾਸੀ ਚੁਰਾਸੀ।
ਸਤਾਨਵੇਂ ਅੱਠ ਹਜ਼ਾਰ ਅਠਾਸੀ ਚੁਰਾਸੀ ਤੇ ਕੋਈ ਵੀ ਬੰਦਾ ਸੰਪਰਕ ਕਰ ਸਕਦਾ ਹੈ ਤੇ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤਾਂ ਘਰ ਤੱਕ ਪਹੁੰਚਾਈ ਜਾਊਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।